ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਹਾਨੂੰ ਇਹਨਾਂ ਐਡਾਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲਿਆ ਕਰੋ। ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਜੋ ਤੁਹਾਡੇ ਤੱਕ ਰਿਸ਼ਤਿਆਂ ਦੀਆਂ ਹਰ ਰੋਜ਼ ਐਡਾਂ ਪਹੁੰਚ ਸਕਣ। ਜੇ ਕਿਸੇ ਨੇ ਜੀ ਰਿਸ਼ਤਾ ਕਰਵਾਉਣਾ ਜਾਂ ਰਿਸ਼ਤੇ ਦੀ ਐਡ ਦੇਣੀ ਹੈ, ਤਾਂ ਸਕਰੀਨ ਤੇ ਦਿੱਤੇ ਨੰਬਰ 6280643139, ਦੂਸਰਾ ਨੰਬਰ ਹੈ ਜੀ 99683 35572, ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਰਿਸ਼ਤਾ ਹੈ ਜੀ ਖੇਮਕਰਨ ਤੋਂ। ਮੁੰਡੇ ਦੀ ਡੇਟ ਆਫ ਬਰਥ 1995, ਕਾਸਟ ਜੱਟ, ਗੋਤ ਹੈ ਭੁੱਲਰ, ਹਾਈਟ ਹੈ 6 ਫੁੱਟ, ਕੁਆਲੀਫਿਕੇਸ਼ਨ LLB। ਮੁੰਡਾ ਵਕੀਲ ਹੈ ਜੀ। 40 ਕਿੱਲੇ ਜ਼ਮੀਨ ਆਉਂਦੀ ਹੈ। ਦੋਹੇ ਭੈਣ ਭਰਾ ਨੇ, ਭੈਣ ਮੈਰਿਡ ਹੈ। ਇਹਨਾਂ ਦਾ ਆਪਦਾ ਬਿਜ਼ਨਸ ਵੀ ਹੈ। ਇਹਨਾਂ ਨੂੰ ਕੁੜੀ ਚਾਹੀਦੀ ਹੈ ਸੋਹਣੀ ਸੁਨੱਖੀ, ਉੱਚੀ ਲੰਬੀ ਜੀ, ਪੜ੍ਹੀ ਲਿਖੀ, ਖਾਨਦਾਨੀ ਪਰਿਵਾਰ ਤੋਂ ਹੋਵੇ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਇਸ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ: 8699309070, 8699309070। ਅਗਲਾ ਰਿਸ਼ਤਾ ਹੈ ਜੀ ਮੁਕਤਸਰ ਸਾਹਿਬ ਤੋਂ। ਮੁੰਡੇ ਦੀ ਡੇਟ ਆਫ ਬਰਥ 22/10/1993, ਕਾਸਟ ਹੈ ਜੱਟ, ਗੋਤ ਹੈ ਗੁਰੂ, ਹਾਈਟ ਹੈ 6 ਫੁੱਟ, ਕੁਆਲੀਫਿਕੇਸ਼ਨ ਹੈ ਪੋਸਟ ਗ੍ਰੈਜੂਏਟ। ਮੁੰਡਾ ਪੰਜਾਬ ਪੁਲਿਸ 'ਚ ਕਾਂਸਟੇਬਲ ਹੈ। 5 ਕਿੱਲੇ ਜ਼ਮੀਨ ਆਉਂਦੀ ਹੈ। ਮੁੰਡੇ ਦੇ ਮਦਰ ਪੰਜਾਬ ਪੁਲਿਸ ਤੋਂ ਰਿਟਾਇਰ ਨੇ, ਫਾਦਰ ਸਾਹਿਬ ਦੀ ਡੈਥ ਹੋ ਗਈ ਹੈ। ਇਹਨਾਂ ਨੂੰ ਕੁੜੀ ਚਾਹੀਦੀ ਹੈ ਪੜ੍ਹੀ ਲਿਖੀ, ਗੌਰਮੈਂਟ ਜੌਬ ਕਰਦੀ ਹੋਵੇ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਇਸ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ: 8360215464, 8360215464। ਅਗਲਾ ਰਿਸ਼ਤਾ ਹੈ ਜੀ ਡਿਸਟ੍ਰਿਕਟ ਗੁਰਦਾਸਪੁਰ ਤੋਂ। ਮੁੰਡੇ ਦੀ ਡੇਟ ਆਫ ਬਰਥ 8 ਮਾਰਚ 1987, ਕਾਸਟ ਹੈ ਖੱਤਰੀ, ਹਾਈਟ ਹੈ 6 ਫੁੱਟ 1 ਇੰਚ, ਕੁਆਲੀਫਿਕੇਸ਼ਨ MCA। ਮੁੰਡਾ ਤਲਾਕਸ਼ੁਦਾ ਹੈ ਜੀ। ਇਹਨਾਂ ਦਾ ਆਪਣਾ ਕਾਰੋਬਾਰ ਹੈ ਟਰਾਂਸਪੋਰਟ ਦਾ ਤੇ ਆਪਣੇ ਆਰੇ ਨੇ। ਸਾਲ ਦੀ ਇਨਕਮ ਹੈ 10 ਤੋਂ 12 ਲੱਖ। 4-5 ਕਿੱਲੇ ਜ਼ਮੀਨ ਆਉਂਦੀ ਹੈ। ਮੁੰਡੇ ਦੇ ਦੋ ਭੈਣਾਂ ਨੇ ਜੀ। ਇੱਕ ਭੈਣ ਚੰਡੀਗੜ੍ਹ ਹੈ, ਉਹ ਵੀ ਮੈਰਿਡ ਹੈ। ਦੂਸਰੀ ਭੈਣ USA, ਉਹ ਵੀ ਮੈਰਿਡ ਹੈ। ਇਹਨਾਂ ਨੂੰ ਕੁੜੀ ਚਾਹੀਦੀ ਹੈ ਪੜ੍ਹੀ ਲਿਖੀ, ਘਰ-ਬਾਰ ਸਾਂਭਣ ਵਾਲੀ, ਜਨਰਲ ਕਾਸਟ ਕੋਈ ਵੀ ਹੋਵੇ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ: 7837204062, 7837204062।
ਅਗਲਾ ਰਿਸ਼ਤਾ ਹੈ ਜੀ ਬਲਾਚੌਰ ਤੋਂ। ਮੁੰਡੇ ਦੀ ਉਮਰ ਹੈ 27 ਸਾਲ, ਕਾਸਟ ਹੈ ਖੱਤਰੀ ਰਾਜਪੂਤ, ਹਾਈਟ ਹੈ 5 ਫੁੱਟ 9 ਇੰਚ, ਕੁਆਲੀਫਿਕੇਸ਼ਨ ਹੈ ਪਲੱਸ 2। ਮੁੰਡਾ ਫਾਈਨੈਂਸ ਦਾ ਕੰਮ ਕਰਦਾ ਹੈ, ਕੋਠੀ ਪਾਈ ਹੋਈ ਹੈ, ਕੋਠੀ ਤੋਂ ਇਲਾਵਾ ਇੱਕ ਘਰ ਹੋਰ ਹੈ। ਦੋਹੇ ਭੈਣ ਭਰਾ ਨੇ, ਭੈਣ ਮੈਰਿਡ ਹੈ। ਘਰ ਵਿੱਚ ਜੀ ਸਾਈਕਲ ਤੋਂ ਲਾ ਕਾਰ ਤੱਕ ਸਭ ਸਮਾਨ ਹੈ। ਮੁੰਡੇ ਦੇ ਫਾਦਰ ਸਾਹਿਬ ਐਕਸਪਾਇਰ ਹੋ ਗਏ। ਇਹਨਾਂ ਨੂੰ ਕੁੜੀ ਚਾਹੀਦੀ ਹੈ ਸੋਹਣੀ ਸੁਨੱਖੀ, ਪੜ੍ਹੀ ਲਿਖੀ, ਗਰੀਬ ਘਰ ਤੋਂ ਹੋਵੇ, ਡਿਮਾਂਡ ਕੋਈ ਨਹੀਂ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਇਸ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ: 8427416403, 8427416403। ਅਗਲਾ ਰਿਸ਼ਤਾ ਹੈ ਜੀ ਏਰੀਆ ਬਟਾਲਾ। ਕੁੜੀ ਦੀ ਡੇਟ ਆਫ ਬਰਥ 1994, ਕਾਸਟ ਹੈ ਜੱਟ, ਗੋਤ ਹੈ ਕਾਹਲੋਂ, ਹਾਈਟ ਹੈ 5 ਫੁੱਟ 3 ਇੰਚ, ਕੁਆਲੀਫਿਕੇਸ਼ਨ ਹੈ ਪਲੱਸ 2, ETT ਦਾ ਕੋਰਸ ਕਰਿਆ ਹੋਇਆ। ਕੁੜੀ ਤਲਾਕਸ਼ੁਦਾ ਜੀ, ਦੋ ਹੀ ਭੈਣਾਂ ਨੇ ਤੇ ਇੱਕ ਭਰਾ ਹੈਗਾ। ਇਹਨਾਂ ਨੂੰ ਮੁੰਡਾ ਚਾਹੀਦਾ ਗੌਰਮੈਂਟ ਜੌਬ ਕਰਦਾ ਹੋਵੇ। ਜੇ ਮੁੰਡਾ ਗੌਰਮੈਂਟ ਜੌਬ ਨਹੀਂ ਕਰਦਾ ਜੀ, ਖੇਤੀਬਾੜੀ ਕਰਦਾ, ਤਾਂ 5-7 ਕਿੱਲੇ ਜ਼ਮੀਨ ਆਉਂਦੀ ਹੋਵੇ। ਵਿਆਹ ਇਹ ਵਧੀਆ ਕਰਨਗੇ। ਏਰੀਆ ਹੋਵੇ ਅੰਮ੍ਰਿਤਸਰ, ਗੁਰਦਾਸਪੁਰ ਜਾਂ ਡੇਰਾ ਬਾਬਾ ਨਾਨਕ। ਜੇ ਤੁਹਾਨੂੰ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਚੰਗਾ ਲੱਗਦਾ ਤਾਂ ਸਾਡੇ ਨਾਲ ਸੰਪਰਕ ਕਰਕੇ ਉਹਨਾਂ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।